ਜੇ ਸੋਏ ਰਹੇ ਤੇ ਅਸੀਂ ਜੀਣੇ ਆਂ, ਸੌਂਦੇ ਆਪਾਂ ਕਿੱਦਾਂ ਵਾ?
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ
ਤੇ ਆਪ ਇਹਨਾਂ
ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਹੈ, 27 ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਜਿਸ ਦੇ ਵਿੱਚ ਅੱਜ ਖੁਜਾਲਾ ਅੱਡਾ ਦੇ ਵਿੱਚ ਵੀ ਕਿਸਾਨ ਮਜ਼ਦੂਰ ਵੀਰਾਂ ਨੇ ਜਿਹੜਾ ਅੱਡੇ ਨੂੰ ਬੰਦ ਕਰਕੇ ਜਿਹੜਾ ਬੰਦ ਨੂੰ ਮੁਕੰਮਲ ਹੁੰਗਾਰਾ ਦਿੱਤਾ ਹੈ। ਉਸੇ ਕੜੀ ਦੇ ਤਹਿਤ ਅੱਜ ਜਿਹੜੇ ਮਜ਼ਦੂਰ ਕਿਸਾਨ ਜਿਹੜੇ ਆ ਉਹ ਸੜਕ ਤੇ ਬੈਠੇ ਨੇ ਤੇ ਲੋਕਾਂ ਵੱਲੋਂ ਇੱਕ ਪੂਰਨ ਜਿਹੜਾ ਉਹ ਸਹਿਯੋਗ ਦਿੱਤਾ ਜਾ ਰਿਹਾ ਹੈ। ਜਿਹੜੇ
ਮੈਂ ਬੋਲ ਲੈਣਾ।
ਅੱਜ ਅੱਡਾ ਸੈਦੋ ਲੇਹਲ ਖੁਜਾਲਾ ਵਿਖੇ ਜਿਹੜਾ ਕਿਸਾਨਾਂ ਵੱਲੋਂ ਬੰਦ ਨੂੰ ਜਿਹੜਾ ਹੁੰਗਾਰਾ ਵੀ ਮਿਲਿਆ ਤੇ ਕਿਸਾਨਾਂ ਵੱਲੋਂ ਜਿਹੜੇ ਆਗੂ ਇੱਥੇ ਪਹੁੰਚੇ ਨੇ ਬੰਦ ਕਰਨ ਵਾਸਤੇ, ਉਹਨਾਂ ਦੇ ਵਿੱਚੋਂ ਨੇ ਸਰਦਾਰ ਸੁਖਦੇਵ ਸਿੰਘ ਜੀ ਚਾਟੀਵਿੰਡ, ਜ਼ਿਲ੍ਹਾ ਆਗੂ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਅੱਜ ਦਾ ਜਿਹੜਾ ਬੰਦ ਆ ਉਹ ਕਿਵੇਂ ਰਿਹਾ, ਅੱਜ ਦੇ ਬੰਦ ਨੂੰ ਲੋਕਾਂ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਿਆ। ਗੱਲ ਕਰਦੇ ਹਾਂ ਸਰਦਾਰ ਸੁਖਦੇਵ ਸਿੰਘ ਜੀ ਨਾਲ। ਹਾਂਜੀ ਵੀਰ ਜੀ, ਅੱਜ ਦੇ ਬੰਦ ਬਾਰੇ ਜਰਾ ਡਿਟੇਲ ਚ ਦੱਸੋ।
ਅੱਜ ਦਾ ਬੰਦ ਜੀ ਜਿਹੜਾ ਸਵੇਰ 7 ਵਜੇ ਤੋਂ ਲੈ ਕੇ ਹੁਣ ਬਹੁਤ ਸਾਰਾ ਸਮਾਂ ਜਿਹੜਾ ਬੜਾ ਸੰਪੂਰਨਤਾ ਸੀ ਤੇ ਬਹੁਤ ਵਧੀਆ ਲੋਕਾਂ ਦਾ ਸਹਿਯੋਗ ਇਹਦੇ ਚ ਰਿਹਾ। ਤੇ ਬਹੁਤ ਥੋੜਾ ਸਮਾਂ ਹੀ ਹੁਣ 9 ਘੰਟੇ ਦਾ ਜਿਹੜਾ ਸਮਾਂ ਸੀ, 7 ਤੋਂ ਲੈ ਕੇ 4 ਵਜੇ ਤੱਕ ਜੀ। ਤੇ ਹੁਣ ਬਹੁਤ ਥੋੜਾ ਸਮਾਂ ਤੇ ਬਹੁਤ ਵਧੀਆ। ਜੇ ਸਹਿਯੋਗ ਦੀ ਗੱਲ ਕਰ ਲਈਏ, ਸਹਿਯੋਗ ਵੱਲੋਂ ਕੋਈ ਕਸਰ ਨਹੀਂ ਜੀ, ਬਹੁਤ ਲੋਕਾਂ ਦਾ ਇਹਦੇ ਵਿੱਚ ਸਹਿਯੋਗ। ਭਾਵੇਂ ਆਪਾਂ ਅੱਡੇ ਖੁਜਾਲੇ ਤੋਂ ਸ਼ੁਰੂ ਹੋ ਜਾਈਏ, ਜੇ ਦੁਕਾਨਦਾਰਾਂ ਦੀ ਗੱਲ ਕਰ ਲਈਏ, ਅੱਡਾ ਖੁਜਾਲਾ, ਅੰਮ੍ਰਿਤਸਰ ਤੋਂ ਲੈ ਕੇ ਮਹਿਤਾ, ਪੂਰਾ ਪੰਜਾਬ ਦੀ ਗੱਲ ਕਰ ਲਈਏ, ਬਹੁਤ ਲੋਕਾਂ ਦਾ ਯੋਗਦਾਨ। ਦੁਕਾਨਾਂ ਪੂਰਨ ਤੌਰ ਤੇ, ਹੋ ਸਕਦਾ ਕਿਤੇ ਨਾਰਮਲ ਇੱਕ ਦੋ ਬਾਕੀ ਛੱਡ ਕੇ ਬਾਕੀ ਪੂਰਨ ਤੌਰ ਤੇ ਸਹਿਯੋਗ ਰਿਹਾ। ਇਹਦੇ ਅੰਦਰ ਜੋ ਕੁਝ ਵੀ ਆ, ਕਿਸੇ ਰਕਮ ਦੀ ਵੀ ਕੋਈ ਮੁਸ਼ਕਲ, ਜੇ ਲੰਗਰ ਵਾਲੇ ਪਾਸੋਂ ਗੱਲ ਕਰ ਲਈਏ, ਜਲ ਪਾਣੀ ਦੀ, ਚਾਹ ਦੀ ਗੱਲ ਕਰ ਲਈਏ, ਤੇ ਸਵੇਰ ਤੋਂ ਲੈ ਕੇ ਇੱਥੇ ਵਰਤਾਰਾ ਲੰਗਰ ਦਾ ਸਾਰਾ ਵਰਤਣ ਡਿਆ ਵਾ ਤੇ ਕੋਈ ਵੀ ਕਿਸੇ ਰਕਮ ਦੀ ਇੱਥੇ ਕਸਰ ਤੇ ਲਗਾਤਾਰ ਜਿਹੜਾ ਵਾ ਸੰਪੂਰਨਤਾ ਇਹਨਾਂ ਪੰਜਾਬ ਦਾ ਜਿਹੜਾ ਬੰਦ ਦਾ ਸੱਦੇ ਦਾ ਹੁੰਗਾਰਾ ਬਹੁਤ ਵਧੀਆ ਅੱਜ ਲੋਕਾਂ ਵੱਲੋਂ ਮਿਲਿਆ।
ਅੱਜ ਦਾ ਜਿਹੜਾ ਬੰਦ ਆ, ਕੀ ਸਰਕਾਰ ਦੇ ਕੰਨਾਂ ਤੱਕ ਇਸ ਦਾ ਕੋਈ ਅਸਰ ਹੋਏਗਾ?
ਬਹੁਤ ਜੀ, ਵੇਖੋ, ਅੱਜ ਦੇ ਬੰਦ ਦੇ ਨਾਲ ਜਾਂ 11 ਮਹੀਨੇ ਦਾ ਸਮਾਂ ਜਿਹੜਾ ਬਾਰਡਰਾਂ ਤੇ ਪਹਿਲਾਂ ਵੀ, ਅੱਜ ਜਿਹੜਾ 11ਵੇਂ ਮਹੀਨੇ 'ਚ ਸਮਾਂ ਜਿਹੜਾ ਪੂਰਨ ਤੌਰ ਤੇ ਲੰਘ ਰਿਹਾ, ਉਹ ਲੋਕਾਂ ਦੇ ਯੋਗਦਾਨ ਕਰਕੇ ਹੀ 11 ਮਹੀਨੇ ਉੱਥੇ ਸਮਾਂ ਲੰਘ ਰਿਹਾ ਤੇ ਅੱਜ ਵੀ ਲੋਕਾਂ ਦੇ ਯੋਗਦਾਨ ਕਰਕੇ ਸਰਕਾਰਾਂ ਦਾ ਅਸਰ ਬਹੁਤ ਵੱਡਾ ਪਊਗਾ। ਕਿਉਂਕਿ ਤੁਸੀਂ ਆਪ ਵੇਖੋ, ਆਪਾਂ ਵੀ ਦੇਖ ਰਹੇ ਸਾਰਾ ਵੀ ਪੂਰਨ ਤੌਰ ਤੇ ਲੋਕ ਇੱਥੇ ਸਹਿਯੋਗੀ ਹੋਏ ਆ, ਭਾਵੇਂ ਟਰਾਂਸਪੋਰਟ ਭਾਵੇਂ ਪ੍ਰਾਈਵੇਟ ਟਰਾਂਸਪੋਰਟ ਸੀ, ਸਰਕਾਰੀ ਰੋਡਵੇਜ਼ ਸੀ, ਭਾਵੇਂ ਇਹਦੇ ਅੰਦਰ ਖੇਤੀਬਾੜੀ ਮਹਿਕਮੇ ਆ ਗਏ, ਭਾਵੇਂ ਸਾਬਕਾ ਕੋਈ ਮੁਲਾਜ਼ਮ ਆ ਗਏ, ਇਹਦੇ ਤੌਰ ਤੇ ਪੂਰਨ ਤੌਰ ਤੇ ਸਹਿਯੋਗ ਸਾਰੇ ਲੋਕਾਂ ਵੱਲੋਂ ਰਿਹਾ ਵਾ। ਮੈਂ ਪਹਿਲਾਂ ਵੀ ਕਹਿ ਦਿੱਤਾ ਵੀ ਦੁਕਾਨਦਾਰਾਂ ਵੱਲੋਂ ਤੇ ਪੂਰਨ ਤੌਰ ਤੇ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਬੜਾ ਵੱਡਾ ਸਰਕਾਰਾਂ ਤੇ ਅਸਰ ਪਊਗਾ, ਕਿਉਂਕਿ ਝੂਠ ਬੋਲ ਕੇ ਇੱਥੇ ਨਹੀਂ ਕੁਝ ਕਿਹਾ ਜਾਂਦਾ। ਸਰਕਾਰਾਂ ਕਹਿੰਦੀਆਂ ਕੁਝ ਤੇ ਕਰਦੀਆਂ ਕੁਝ। ਇੱਥੇ ਕੋਈ ਲੋਕਾਂ ਨੂੰ ਸੱਚ ਬੋਲ ਕੇ, ਚੰਗੀ ਗੱਲ ਦੱਸ ਕੇ, ਗਿਆਨ ਦੇ ਕੇ ਲੋਕਾਂ ਨੂੰ ਇੱਥੇ ਲਿਆਂਦਾ ਜਾਂਦਾ।
ਧੰਨਵਾਦ ਜੀ। ਜਿਵੇਂ ਕਿ ਸਰਦਾਰ ਸੁਖਦੇਵ ਸਿੰਘ ਜੀ ਨੇ ਦੱਸਿਆ ਕਿ ਅੱਜ ਦਾ ਜਿਹੜਾ ਬੰਦ ਆ, ਇਹ ਸਰਕਾਰ ਨੂੰ ਜ਼ਰੂਰ ਸੁਨੇਹਾ ਪਹੁੰਚਾ ਦੇਗਾ ਕਿ ਵੇਖੋ, ਲੋਕ ਲਾਮਬੰਦ ਨੇ, ਲੋਕਾਂ ਦੇ ਵਿੱਚ ਏਕਾ ਹੈ। ਜੇਕਰ ਇਸ ਚੀਜ਼ ਦੇ ਨਾਲ ਕਿਸਾਨ ਮਜ਼ਦੂਰ ਜੇਕਰ ਸੜਕਾਂ ਤੇ ਉਤਰ ਆਏ ਆ ਤੇ ਉਹਨਾਂ ਦਾ ਕੀ ਦਰਦ ਆ, ਸੋ ਉਹਨਾਂ ਨੂੰ ਇਸ ਚੀਜ਼ ਨੂੰ ਸਮਝ ਲੈਣਾ ਚਾਹੀਦਾ ਅੱਜ ਦੇ ਸੁਨੇਹੇ ਨੂੰ ਲੈ ਕੇ ਤੇ ਲੋਕਾਂ ਦੀਆਂ ਜਿਹੜਾ ਮੁਸ਼ਕਲਾਂ ਦਾ ਹੱਲ ਕਰਨਾ ਚਾਹੀਦਾ। ਸੋ Public Prime TV ਵੱਲੋਂ ਮੈਂ ਗੁਰਮੇਜ ਸਿੰਘ ਸੈਦੋ ਲੇਹਲ, ਧੰਨਵਾਦ ਜੀ।